ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਭਾਰਤੀ ਫੌਜ ਵੱਲੋਂ ਪਾਕਿਸਤਾਨ ਵਿੱਚ ਕੀਤੀ ਏਅਰ ਸਟ੍ਰਾਈਕ ਤੋਂ ਬਾਅਦ ਸਰਹੱਦੀ ਖੇਤਰ ਅੰਦਰ ਜਿੱਥੇ ਸਥਿਤੀ ਪੂਰੀ ਤਰ੍ਹਾਂ ਤਣਾਅਪੂਰਨ ਹੋ ਗਈ, ਉੱਥੇ ਸਰਹੱਦੀ ਪੈਟਰੋਲ ਪੰਪਾਂ ਤੇ ਸਵੇਰ ਤੋਂ ਲੰਮੀਆਂ ਕਤਾਰਾਂ ਵੇਖਣ ਨੂੰ ਮਿਲੀਆਂ। ਵੱਡੀ ਗਿਣਤੀ ਵਿੱਚ ਲੋਕ ਆਪੋ ਆਪਣੇ ਸੰਦਾਂ 'ਚ ਤੇਲ ਪਵਾਉਂਦੇ ਵੇਖੇ ਗਏ। ਇਸ ਸੰਬੰਧੀ ਸਾਡੇ ਪ੍ਰਤੀਨਿਧੀ ਖੇਮਕਰਨ ਤੋਂ ਲਾਡਾ ਕੰਡਾ ਅਤੇ ਹਰਜੀਤ ਘਈ ਦੀ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਪੁਆਇੰਟਸ ਹੈ ਜਿਹੜੇ ਤੁਹਾਨੂੰ ਮੈਂ ਇੱਕ ਦੱਸਣਾ ਚਾਹੁੰਦਾ ਵੀ ਇੱਕ ਤਾਂ ਆਪਾਂ ਪੈਨਿਕ ਨਹੀਂ ਹੋਣਾ। ਜਦੋਂ ਮੌਕ ਡਰਿਲ ਹੋਣੀ ਹੈ, ਆਪਾਂ ਸਾਰੇ ਆਪਣੇ ਅੰਦਰ ਹੋਣਾ ਹੈ, ਅੰਦਰ ਚਲੇ ਜਾਓ, ਲਾਈਟਾਂ ਬੰਦ ਕਰ ਦਿਓ, ਕਰਟਨਸ ਕਰ ਲਓ। ਕੋਈ ਡਿਮ ਲਾਈਟ ਚਲਾਉਣ ਦੀ ਜੇ ਮਜਬੂਰੀ ਹੈ ਤਾਂ ਡਿਮ ਲਾਈਟ ਚਲਾਓ, ਜਿਹਦੀ ਕਿ ਬਾਹਰ ਲਾਈਟ ਨਾ ਆਵੇ। ਦੂਜੀ ਗੱਲ, ਸਕੂਟਰ ਲਾਈਟਸ ਜਿਵੇਂ ਆਪਾਂ ਕਹਿ ਲੈਂਦੇ ਹਾਂ, ਜਾਂ ਕਈ ਵਾਰੀ ਕੋਈ ਆਪਣੀਆਂ ਬਾਹਰ ਸੋਲਰ ਲਾਈਟਸ ਹੈ, ਉਹ ਵੀ ਆਫ ਕੀਤੀਆਂ ਜਾਣ। ਬੈਲ ਦੇ ਜਿਹੜੇ ਸਵਿਚ ਹੈ ਜੀ, ਇਹ ਵੀ ਇੱਕ ਜਦੋਂ ਕੋਈ ਏਅਰ ਰੇਡਸ ਹੁੰਦੀਆਂ, ਏਅਰ ਅਟੈਕਸ ਹੁੰਦੇ ਆ, ਇਹ ਵੀ ਉਹਨਾਂ ਨੂੰ ਇੱਕ ਇੰਡੀਕੇਸ਼ਨ ਮਿਲਦੀ ਹੈ। ਜਿਹੜੀਆਂ ਬੈਲਸ ਆ ਆਪਣੀਆਂ, ਉਹ ਬੈਲਸ ਤੇ ਵੀ ਆਪਾਂ ਨੂੰ ਮਤਲਬ ਕੋਈ ਟੇਪ ਲਗਾ ਦਿਓ ਜਿਹਦੇ ਨਾਲ ਕਿ ਇਹਦਾ ਇੰਡੀਕੇਟਰ ਹੈ ਉਹ ਦੂਰੋਂ ਵਿਜ਼ੀਬਲ ਨਾ ਹੋਵੇ, ਜਿੱਥੇ ਕਿ ਅਗਲਾ ਕੋਈ ਅਟੈਕ ਕਰ ਸਕੇ। ਜਦੋਂ ਆਪਾਂ ਬਲੈਕਆਊਟ ਹੁੰਦੀ ਆ, ਆਪਾਂ ਅੰਦਰ ਚਲੇ ਜਾਣਾ ਘਰਾਂ 'ਚ। ਆਪਾਂ ਉੱਥੇ ਵੀ ਦੇਖਣਾ ਹੈ ਵੀ ਆਪਾਂ ਅੰਦਰ ਘਰ 'ਚ ਕਿੱਥੇ ਸੇਫ ਹੈ। ਘਰ ਵੀ ਸੇਫ ਨਹੀਂ ਹੁੰਦਾ, ਪਰ ਉਹਦੇ ਕੁਝ ਜਗ੍ਹਾ ਹੁੰਦੀ ਹੈ ਜਿੱਥੇ ਕਿ ਆਪਾਂ ਸੇਫ ਹੋ ਸਕਦੇ ਹਾਂ। ਮੰਨ ਲਓ ਕੋਈ ਜਿਵੇਂ ਖਿੜਕੀ ਹੈ, ਖਿੜਕੀ ਦੇ ਕੋਲੇ ਨਾ ਖੜੋ। ਮੰਨ ਲਓ ਕਿਤੇ ਕੋਈ ਬੰਬ ਗਿਰਦਾ ਹੈ, ਉਹਦੇ ਨਾਲ ਖਿੜਕੀ ਦੇ ਜਿਹੜੇ ਸ਼ੀਸ਼ੇ ਹੈ ਉਹ ਵੱਜ ਸਕਦੇ ਆ ਆਪਣੇ। ਆਪਾਂ ਕੋਈ ਬੈੱਡ ਸਾਈਡ ਤੇ, ਬੈੱਡ ਦੇ ਨੀਚੇ ਜਾਂ ਕੋਈ ਟੇਬਲ ਦੇ ਨੀਚੇ ਬੈਠੋ, ਜਾਂ ਕੋਈ ਕਾਰਨਰ, ਆਪਣਾ ਕਮਰੇ ਦਾ ਕਾਰਨਰ ਹੁੰਦਾ ਜਿਹੜਾ ਕੋਈ, ਉੱਥੇ ਖੜੇ ਹੋ ਜਾਓ। ਉੱਥੇ ਉਹ ਸੇਫੈਸਟ ਜਗ੍ਹਾ ਆਪਣੀ ਘਰ ਦੀ ਹੁੰਦੀ ਹੈ। ਜੇ ਕੋਈ ਛੱਤ ਗਿਰਦੀ ਹੈ ਜਾਂ ਕੁਝ ਵੀ ਹੈ, ਤਾਂ ਉਸ ਚੱਕਰ 'ਚ ਆਪਾਂ ਕਾਰਨਰ ਤੇ ਬਿਲਕੁਲ ਸੇਫ ਹੁੰਦੇ ਹਾਂ। ਕੋਈ ਵੀ ਜਿਹੜੇ ਤੁਹਾਡੇ ਇਲੈਕਟ੍ਰਿਕ ਇਨਸਟਰੂਮੈਂਟਸ ਆ, ਜਿਵੇਂ ਕੋਈ ਆਪਣੇ ਅੱਜਕੱਲ੍ਹ ਕੈਮਰੇ ਹੁੰਦੇ ਆ, ਉਹਦੀਆਂ ਲਾਈਟਸ ਰਾਤ ਨੂੰ ਔਨ ਹੋ ਜਾਂਦੀਆਂ ਤੇ ਉਹ ਵੀ ਬੰਦ ਕਰ ਦਿਓ ਤੁਸੀਂ, ਤੇ ਜਿਹੜੀ ਕਿ ਕਿਸੇ ਨੂੰ ਕੋਈ ਪਾਇਲਟ ਨੂੰ, ਕਿਸੇ ਨੂੰ ਵੀ, ਏਅਰ ਵਾਲੇ ਨੂੰ ਕੋਈ ਇੰਡੀਕੇਸ਼ਨ ਨਾ ਮਿਲੇ ਤੇ ਦੂਜੀ ਗੱਲ, ਆਪਣੀਆਂ ਪਾਣੀ ਦੀਆਂ ਟੈਂਕੀਆਂ ਵੀ ਜ਼ਰੂਰ ਭਰ ਕੇ ਰੱਖੋ। ਜੇ ਕਿਤੇ ਕੋਈ ਸਾਇਰਨ ਵੱਜਦਾ, ਆਪਣਾ ਸਾਇਰਨ, ਏਅਰ ਅਟੈਕ ਤੋਂ ਪਹਿਲਾਂ ਸਾਇਰਨ ਵੱਜਦਾ ਹੈ, ਤੁਸੀਂ ਰੋਜ਼ ਆਪਣੀ ਟੈਂਕੀ ਭਰ ਕੇ ਰੱਖੋ, ਕਿਉਂਕਿ ਇਹਦੇ ਨਾਲ ਕਈ ਵਾਰੀ ਪਾਵਰ ਸਪਲਾਈ ਕੱਟ ਕੀਤੀ ਜਾਂਦੀ ਹੈ, ਤਾਂ ਕਿ ਤੁਸੀਂ ਉਦੋਂ ਪਹਿਲਾਂ ਤੁਸੀਂ ਆਪਦੀਆਂ ਟੈਂਕੀਆਂ ਰੋਜ਼ ਭਰ ਕੇ ਰੱਖੋ, ਪਾਈਪਸ ਨੂੰ ਇੰਟੈਕਟ ਰੱਖੋ ਟੈਪਸ ਨਾਲ, ਵੀ ਬਾਈ ਚਾਂਸ ਕਿਤੇ ਆਸ ਪੜੋਸ ਕਿਤੇ ਫਾਇਰ ਹੁੰਦੀ ਹੈ ਤਾਂ ਤੁਸੀਂ ਉਹ ਪਾਈਪ ਨੂੰ ਨਾਲ ਦੇ ਨਾਲ ਯੂਜ਼ ਕਰ ਸਕੋ। ਆਪਦਾ ਥੋੜਾ ਜਿਹਾ ਜਿਵੇਂ ਰਾਸ਼ਨ ਪਾਣੀ ਹੈ ਜੀ ਘਰ ਦਾ, ਉਹ ਵੀ ਥੋੜਾ ਜਿਹਾ ਸਟਾਕ ਆਮ ਨਾਲੋਂ ਥੋੜਾ ਜਿਹਾ ਵੱਧ ਰੱਖਿਆ ਜਾਵੇ। ਆਪਦੇ ਆਸ ਪੜੋਸ ਨੂੰ, ਫਰੈਂਡਸ ਨੂੰ, ਆਪਦੇ ਬੱਚਿਆਂ ਨੂੰ ਕਹੋ ਵੀ ਕੋਈ ਥੋੜੀ ਇਹ ਨਾ ਹੋਵੇ ਆਪਣੀ ਕੱਲ ਜਿਵੇਂ ਮੌਕ ਡਰਿਲ ਹੈ ਤੇ ਰਾਤ ਨੂੰ ਆਪਾਂ ਫਨ ਸੇਕ ਆਪਾਂ ਰੀਲ ਬਣਾ ਰਹੇ ਹਾਂ ਜੀ, ਬਾਹਰ ਆ ਕੇ ਤੁਹਾਡੀ ਆਪਣੀ ਉਹ ਫਲੈਸ਼ ਤੁਹਾਡੀ ਔਨ ਹੋ ਜਾਂਦੀ ਹੈ। ਇਹ ਚੀਜ਼ਾਂ ਤੁਸੀਂ ਬੱਚਿਆਂ ਨੂੰ ਸਿਖਾਓ ਆਪਦੀਆਂ ਵੀ ਬੱਚੋ ਵੀ ਇਦਾਂ ਨਹੀਂ ਕਰਨਾ। ਜੇ ਬਾਈ ਚਾਂਸ ਕੋਈ ਏਅਰ ਸਟ੍ਰਾਈਕ ਹੁੰਦੀ ਹੈ, ਬੱਚੇ ਸਕੂਲ 'ਚ ਹੈ, ਬੱਚਿਆਂ ਨੂੰ ਦੱਸੋ ਵੀ ਤੁਸੀਂ ਟੇਬਲ ਦੇ ਨੀਚੇ ਬੈਠਣਾ ਹੈ, ਨੀਚੇ ਲੁਕ ਜਾਓ ਟੇਬਲ ਤੇ ਜਾਂ ਕਾਰਨਰ ਤੇ ਜਾਂ ਖਿੜਕੀ ਤੋਂ ਦੂਰ ਰਹੋ ਜਿੱਥੇ ਕਿ ਸ਼ੀਸ਼ੇ ਲੱਗੇ ਹੋਏ ਆ। ਬਸ ਇਹ ਵੀਡੀਓ ਨਾ ਬਣਾਓ, ਬੈਲਟਸ ਕਵਰ ਕਰ ਲਓ। ਸਿਗਰਟ ਸੱਚ, ਜਿਹੜੇ ਕੋਈ ਸਮੋਕਰਸ ਹੈ ਜੀ, ਬੀੜੀ, ਸਿਗਰਟ, ਇਹਦੀ ਜਿਹੜੀ ਲਾਈਟ ਹੈ, ਇਹ ਵੀ ਇੱਕ ਇੰਡੀਕੇਸ਼ਨ ਆ ਪਾਇਲਟ ਨੂੰ ਵੀ ਇੱਥੇ ਕੋਈ ਰੈਜ਼ੀਡੈਂਸ਼ੀਅਲ ਦਾ ਕੋਈ ਹੈਗਾ ਜਾਂ ਕੋਈ ਹਿਊਮਨ ਬੀਇੰਗ ਹੈਗਾ। ਸੋ ਇਸ ਕਰਕੇ ਜੇ ਕੋਈ ਸਮੋਕਿੰਗ ਕਰਨੀ ਹੈ, ਦੇਖੋ ਅੰਦਰ ਅੰਦਰ ਬਹਿ ਕੇ ਆਦੇ ਪਰਦੇ 'ਚ ਸਮੋਕਿੰਗ ਕਰੋ, ਓਪਨ ਏਰੀਏ ਵਿੱਚ ਸਮੋਕਿੰਗ ਨਾ ਕਰੋ। ਜਿਹੜਾ ਕੱਲ ਬਲੈਕ ਆਊਟ ਹੋਣਾ ਹੈ, ਇਹਦੇ ਲਈ ਤੁਸੀਂ ਇਹਨੂੰ ਫਨ ਸੇਕ ਨਾ ਲਈਓ, ਬਿਲਕੁਲ ਉਵੇਂ ਟਰੀਟ ਕਰੋ ਜਿਵੇਂ ਆਪਾਂ ਮੰਨ ਲਓ ਵੀ ਏਅਰ ਸਟ੍ਰਾਈਕ ਹੋਣੀ ਹੈ। ਜਿਵੇਂ ਇਜ਼ਰਾਈਲ ਹੈ, ਇਜ਼ਰਾਈਲ 'ਚ ਦੇਖੋ ਬੱਚੇ ਬੱਚੇ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਆਪਾਂ ਨੂੰ ਮਤਲਬ ਕਿ 71 ਤੋਂ ਬਾਅਦ ਹੁਣ ਟ੍ਰੇਨਿੰਗ ਮਿਲ ਰਹੀ ਹੈ ਆਪਾਂ ਨੂੰ। ਇਹ ਟ੍ਰੇਨਿੰਗ ਸਭ ਨੂੰ ਲੈਣੀ ਚਾਹੀਦੀ ਹੈ ਔਰ ਸਾਰੇ ਇਸ ਗੱਲ ਨੂੰ ਬੜੀ ਸੀਰੀਅਸ ਹੋ ਕੇ ਇਹਨੂੰ ਅਮਲ ਕਰੋ ਇਸ ਤੇ, ਤੇ ਆਪਣੀ ਐਡਮਿਨਿਸਟ੍ਰੇਸ਼ਨ, ਸੈਂਟਰ ਸਰਕਾਰ ਦਾ ਸਾਥ ਦਿਓ। ਬਸ ਇੰਨੀ ਗੱਲ ਹੀ ਕਹਿਣਾ ਜੀ ਮੈਂ। ਥੋੜਾ ਜਿਹਾ ਕੱਲ ਨੂੰ ਜਿਹੜੀ ਲੱਗਣੀ ਆ ਆਪਣੀ ਮੌਕ ਡਰਿਲ ਜਿਹੜੀ ਹੈਗੀ ਕੱਲ, ਉਹਨੂੰ ਕਾਮਯਾਬ ਬਣਾਓ ਤੇ ਕੁਝ ਸਿੱਖੋ। ਬਲੈਕ ਆਊਟ ਕੀ ਚੀਜ਼ ਹੈ, ਇਹਨੂੰ ਸਿੱਖੋ, ਇਹ ਕੰਮ ਆਊਗੀ ਚੀਜ਼ ਕਦੋਂ ਮਰਜ਼ੀ। ਦੇਖੋ ਕੁਝ ਵੀ ਹੋ ਸਕਦਾ ਹੈ ਤੇ ਪੈਨਿਕ ਨਹੀਂ ਹੋਣਾ ਬਸ। ਜੈ ਹਿੰਦ ਜੀ।
ਆਪਣਾ ਪਿੰਡ ਕਿਹੜਾ ਜੀ?
ਭੂਰੇ ਜੀ।
ਪੂਰੇ, ਅੱਛਾ ਜੀ। ਤੁਸੀਂ ਇੱਥੇ ਕੀ ਲੈਣ ਆਏ ਸੀ ਭਾਜੀ?
ਤੇਲ ਲੈਣ ਆਏ।
ਤੇਲ ਮਿਲ ਗਿਆ ਤੁਹਾਨੂੰ ਮਹਾਰਾਜ?
ਨਹੀਂ ਮਿਲਿਆ, ਨਹੀਂ।
ਨਹੀਂ ਮਿਲਿਆ?
ਨਹੀਂ ਮਿਲਿਆ।
ਕੀ ਕਾਰਨ ਆ, ਕਿਉਂ ਨਹੀਂ ਮਿਲਿਆ?
ਕਾਰਨ ਇਹੋ ਹੀ ਆ, ਜੰਗ ਦਾ ਹੀ ਭੜਕਣਾ ਜੀ ਪਈ ਆ ਤੇ ਕੱਸ ਜਿਹਾ ਹੋ ਗਿਆ।
ਅੱਛਾ ਜੀ, ਤੇ ਤੇਲ ਹੁਣ ਤੁਹਾਨੂੰ ਕੀ ਆਂਦੇ ਤੇਲ ਵਾਲੇ ਜੀ?
ਹੁਣ ਬੰਦ ਹੋ ਗਿਆ ਤੇਲ, ਆਂਦੇ ਨਹੀਂ ਮਿਲਣਾ ਅਜੇ।
ਅੱਛਾ ਜੀ, ਤੇ ਕਾਰਨ ਇਹਦਾ ਮਤਲਬ ਤੁਹਾਨੂੰ ਕਿਉਂ ਨਹੀਂ ਮਿਲਿਆ ਤੇਲ? ਤੁਸੀਂ ਕਦੋਂ ਦੇ ਆਏ ਸੀ ਇੱਥੇ?
ਕਾਰਨ ਬਾਰਡਰ ਦਾ ਇਹੋ ਜੰਗ ਦਾ ਹੀ ਮਾਹੌਲ ਜਿਹਾ ਕਰਕੇ ਤੇ ਹੁਣ ਤੇਲ ਲੈ ਲੂ ਗਏ ਬੜੇ, ਦੁਨੀਆ ਲੈ ਗਈ ਆ।
ਅੱਛਾ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਮਤਲਬ ਕਿ ਡਰੇ ਫਿਰਦੇ ਨੇ ਕਾਫੀ?
ਨਾ ਡਰਨ, ਸ਼ਾਂਤੀ ਰੱਖਣ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਹੀ ਕਰੂ।
ਅੱਛਾ।
ਵੀਰ ਜੀ ਆਪਣਾ?
ਗੁਰਪ੍ਰੀਤ ਸਿੰਘ ਵੀਰ ਜੀ।
ਇਹ ਵੀਰ ਜੀ, ਆਪਾਂ ਜਿਹੜਾ ਪੰਪ ਇਹ ਕਿੱਥੋਂ ਬੰਦ ਕੀਤਾ ਹੈ ਆਪਣਾ?
ਵੀਰ ਜੀ, ਡੀਜ਼ਲ ਪੈਟਰੋਲ ਸ਼ਾਰਟੇਜ ਆ ਗਈ ਹੈ ਜੀ।
ਅੱਛਾ ਜੀ, ਸ਼ਾਰਟੇਜ ਦਾ ਕਾਰਨ ਕੀ ਹੈ ਜੀ?
ਲੋਕਾਂ ਨੇ ਗਾਹ ਪਾਤਾ ਜੀ।
ਅੱਛਾ ਜੀ, ਇਹ ਲੋਕਾਂ ਨੇ ਕਾਹਦਾ, ਕਿਸ ਮਾਹੌਲ ਤੇ ਯਾਨੀ ਕਿ ਗਾਹ ਪਾਤਾ, ਇਹ ਕਿਸ ਡਰ ਤੋਂ ਗਾਹ ਪਾਤਾ ਲੋਕਾਂ ਨੇ?
ਜੰਗ ਦੇ ਡਰ ਤੋਂ।
ਜੰਗ ਦੇ ਡਰ ਤੋਂ?
ਹਾਂਜੀ।
ਤੇ ਜਿੰਨਾ ਤੇਲ ਸੀ ਆਪਣਾ ਸਾਰਾ ਸਵੇਰ ਦਾ ਪੈ ਗਿਆ ਹੈ ਜੀ?
ਹਾਂਜੀ, ਪੈ ਗਿਆ ਜੀ।
ਕਿਹੜਾ ਪੰਪ ਹੈਗਾ ਵਾ? ਕਿਹੜੀ ਜਗ੍ਹਾ?
ਇੰਡੀਅਨ ਆਇਲ ਜੀ।
ਕਿਹੜੀ ਜਗ੍ਹਾ ਤੇ?
ਪੂਰਾ ਕੋਨਾ।
ਪੂਰਾ। ਹਾਂਜੀ, ਕੀ ਨਾਂ ਭਾਈ?
ਗੁਰਬੀਰ ਸਿੰਘ ਜੀ, ਗੁਰਬੀਰ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਗਜਲ, ਗਜਲ।
ਕੀ ਗੱਲ ਹੈ, ਮਤਲਬ ਕਿ ਇੱਥੇ ਮਤਲਬ ਕਿ ਕਾਫੀ ਮਤਲਬ ਕਿ
ਕੁਝ ਨਹੀਂ, ਹਾਲੀ ਮਾਹੌਲ ਤੇ ਸਹੀ ਹੈਗਾ ਵਾ, ਬਾਕੀ ਤੇਲ ਦਾ ਮਾਹੌਲ ਖਰਾਬ ਹੀ ਆ, ਤੇਲ ਪਾਉਣ ਡਏ।
ਤੇ ਇੰਨੀਆਂ ਪੰਪਾਂ ਤੇ ਜਿਹੜੀ ਭੀੜ ਪੈ ਗਈ, ਇਹ ਕਾਹਦੇ ਤੋਂ ਪਈ ਹੈ ਇੰਨੀ ਜੀ?
ਇਹ ਇਦਾਂ ਹੀ ਵੇਖੋ ਵੇਖੀ ਪੈ ਗਿਆ ਕੰਮ ਤੇ।
ਅੱਗੇ ਕਦੀ ਵੈਸੇ ਤਾਂ?
ਹੈਂ, ਹਾਲੇ ਤੇ ਕੋਈ ਨਹੀਂ ਵੈਸੇ, ਕਿਰਪਾ ਹੀ ਆ ਮਹਾਰਾਜ ਦੀ, ਬਾਕੀ ਕੋਈ ਚੱਕਰ ਨਹੀਂ ਹਾਲੀ।
ਤੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਗੱਲ?
ਨਹੀਂ, ਪਿੰਡ 'ਚ ਨਹੀਂ ਕੋਈ ਇਹੋ ਜਿਹਾ ਮਾਹੌਲ ਨਹੀਂ ਹੈਗਾ ਆਪਣੇ। ਆਪਣੇ ਵਧੀਆ ਸੇਫਲੀ ਹਾਲੀ ਕੰਮ ਤੇ ਬਹੁਤ ਵਧੀਆ ਹਾਲੀ।
ਤੇਲ ਦਾ।
ਇਹ ਜਨਰੇਟਰਾਂ ਵਾਸਤੇ, ਪਾਣੀ ਵਾਸਤੇ। ਆਪਾਂ ਨੂੰ ਪਾਣੀ ਤੋਂ ਤੰਗੀ ਆਊਗੀ ਨਾ ਤੇ ਤੇਲ ਹੋਊਗਾ, ਜਨਰੇਟਰ ਚਲਾਵਾਂਗੇ, ਪਾਣੀ ਭਰ ਸਕਦੇ ਹਾਂ।
ਆਪਣਾ ਕਿਹੜਾ ਪਿੰਡ ਆਪਣਾ ਜੀ?
ਆਪਣਾ ਮਹਿਦੀਪੁਰ।
ਮਹਿਦੀਪੁਰ।
ਕਈਆਂ ਦਾ ਕਹਿਣਾ ਕਿ ਜੰਗ ਦਾ ਮਤਲਬ ਕਿ ਮਾਹੌਲ ਹੈ, ਤਾਂ ਕਰਕੇ।
ਜੰਗ ਦਾ ਤਕਰੀਬਨ ਤੇ ਸਾਰਿਆਂ ਨੂੰ ਆਪੋ ਆਪਣੇ ਵਾਸਤੇ ਲੋੜ ਹੀ ਲੋੜ ਹੀ ਆ। ਮੰਨ ਲਓ ਕਿਸੇ ਕੋਲ ਬੱਤੀ ਵਾਧੂ ਨਹੀਂ ਆ ਤੇ ਆਖਰ ਪਾਣੀ ਦੀ ਲੋੜ ਹੀ ਆ। ਜ਼ਰੂਰੀ ਨਹੀਂ ਗਾ ਕੋਈ ਪੈਲੀ ਵਾਹੁਣ ਵਾਸਤੇ, ਕੋਈ ਭੱਜਣ ਵਾਸਤੇ ਪਾਉਣ ਦਿਆ ਵਾ, ਪਾਣੀ ਵਾਸਤੇ ਵੀ ਆ। ਪਾਣੀ ਦੀ ਆਪਾਂ ਨੂੰ ਜ਼ਰੂਰ ਮਤਲਬ ਲੋੜ ਪੈ ਸਕਦੀ ਹੈ। ਹਾਂ, ਇਹ ਮੇਨ ਚੱਕਰ ਪਾਣੀ ਦਾ ਹੀ ਆ, ਕਿਉਂਕਿ ਗੁਰੂ ਘਰ ਲਾਵਾਂਗੇ ਤੇ ਜਿੱਥੇ ਮਰਜ਼ੀ ਸਾਂਝੇ ਥਾਂ ਮੋਟਰ ਚੱਲੂਗੀ, ਪਾਣੀ ਭਰ ਕੇ ਪੀ ਸਕਦੇ ਹਾਂ।
ਕੀ ਹੈ ਜੀ?
ਮੇਰਾ ਨਾਮ ਜੀ ਸਬ ਇੰਸਪੈਕਟਰ ਬਿਕਰਮਜੀਤ ਸਿੰਘ।
ਹਾਂਜੀ ਹਾਂਜੀ।
ਮੈਂ ਖੇਮਕਰਨ ਥਾਣੇ ਵਿੱਚ ਐਡੀਸ਼ਨਲ SHO ਲੱਗਾ ਜੀ।
ਆਹ ਪੰਪਾਂ ਤੇ ਕਾਫੀ ਭੀੜਾਂ ਲੱਗੀਆਂ ਹੋਈਆਂ ਵਾ, ਕੀ ਕਾਰਨ ਹੈ?
ਪੰਪਾਂ ਤੇ ਵੇਖੋ ਜੀ, ਅਸੀਂ ਵੀ ਰੋਜ਼ ਜਾਂਦੇ ਹਾਂ ਪੱਟੀ ਜੇਲ੍ਹ 'ਚ ਜਾਂ ਕਿਤੇ ਵੀ ਅਸੀਂ ਜਾਂਦੇ ਹਾਂ ਤੇ ਅਸੀਂ 10 ਲੀਟਰ, 5 ਲੀਟਰ ਤੇਲ ਰੋਜ਼ ਪਵਾ ਕੇ ਜਾਂਦੇ ਹਾਂ।
ਅੱਛਾ ਜੀ।
ਬਟ ਅੱਜ ਵੀ ਅਸੀਂ ਹੁਣ ਹੀ ਆਣ ਕੇ ਦੇਖਿਆ ਕਿ ਇੱਥੇ ਘੱਟ ਤੋਂ ਘੱਟ 10-12 ਟਰੈਕਟਰ ਖੜ੍ਹੇ ਆ, ਮੋਟਰਸਾਈਕਲ ਗੱਡੀਆਂ ਖੜ੍ਹੀਆਂ ਵਾ ਤੇ ਅਸੀਂ ਵੀ ਗੱਡੀ ਲਾਈਨ 'ਚ ਲਾਤੀ ਆ।
ਹਾਂਜੀ।
ਲੋਕਾਂ ਦੇ ਮਨ ਦੇ ਵਿੱਚ ਇਹ ਦਹਿਸ਼ਤ ਬਣ ਗਈ ਆ ਕਿ ਪਤਾ ਨਹੀਂ ਜੰਗ ਲੱਗ ਜਾਣਾ, ਮੁੜ ਕੇ ਤੇਲ ਮਿਲਣਾ ਨਹੀਂ ਮਿਲਣਾ। ਕਰਿਆਨੇ ਵਾਲੀਆਂ ਦੁਕਾਨਾਂ ਤੇ ਵੀ ਭੀੜ ਪਈ ਆ, ਪੈਟਰੋਲ ਪੰਪਾਂ ਤੇ ਵੀ ਭੀੜ ਪਈ ਆ, ਹੋਰ ਵੀ ਕਈ ਦੁਕਾਨਾਂ ਤੇ ਵੇਖਿਆ ਵਾ, ਮਤਲਬ ਲੋਕ ਜਿਹੜੇ ਆ ਉਹ ਬੜੇ ਪਰੇਸ਼ਾਨ ਹੋ ਰਹੇ ਆ। ਸਿਰਫ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਆ। ਤੇ ਬਾਕੀ ਚਲੋ ਅਜੇ ਤੇ ਤਿਆਰੀ ਚੱਲ ਰਹੀ ਆ, ਜੰਗ ਦਾ ਕੋਈ ਜ਼ਰੂਰੀ ਥੋੜ੍ਹਾ ਵੀ ਜੰਗ ਲੱਗਣੀ ਆ।
ਜੀ ਜੀ।
ਇਸ ਕਰਕੇ ਦਹਿਸ਼ਤ ਬਣੀ ਲੋਕਾਂ ਦੇ ਮਨਾਂ 'ਚ।
ਏਅਰ ਸਟ੍ਰਾਈਕ ਹੋਇਆ ਜਿਵੇਂ ਪਾਕਿਸਤਾਨ ਤੇ ਕੀਤਾ, ਨੌ ਜਗ੍ਹਾ ਤੇ ਹਮਲਾ ਕੀਤਾ ਵਾ, ਕੀ ਲੋਕਾਂ ਨੂੰ ਲੱਗਦਾ ਕਿ ਉਹ ਵਾਪਸ ਮਤਲਬ ਕਿ ਉਹ ਹਮਲਾ ਕਰ ਸਕਦਾ ਵਾ, ਤਾਂ ਹੀ ਮਤਲਬ ਕਿ ਇਹ ਤੇਲ ਪਵਾਈ ਜਾ ਰਹੇ ਜਾਂ?
ਦੇਖੋ ਜੀ, ਇਹ ਲੋਕਾਂ ਨੇ ਤੇ ਵੇਖੋ ਵੇਖੀ ਜਾਂ ਇੱਕ ਦੂਜੇ ਦੇ ਕਹਿਣ ਕਹਾਉਣ ਤੇ ਕਰੀ ਜਾਂਦੇ ਆ। ਬਾਕੀ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਉਹ ਹਮਲਾ ਕਰਨਗੇ ਜਾਂ ਇੱਧਰੋਂ ਕੋਈ ਲੜਾਈ ਲੱਗੂਗੀ, ਕੋਈ ਜ਼ਰੂਰੀ ਨਹੀਂਗਾ।
ਠੀਕ ਹੈ ਜੀ, ਮਿਹਰਬਾਨੀ।